ਤੇ ਲਓ ਬਾਈ ਜੀ, ਆਪਾਂ ਅੱਜ ਪਹੁੰਚੇ ਸੀ ਸ਼ਹਿਰ ਸਮਾਣੇ ਤੇ ਇੱਥੇ ਆ ਬਾਈ ਜੀ ਹੁਰਾਂ ਦੀ ਦੁਕਾਨ ਹੈ। ਤੇ ਬਾਈ ਜੀ ਹੁਰੀ ਇੱਥੇ ਕਰਦੇ ਨੇ ਆਹ ਗੋਹਾ ਸੁੱਟਣ ਵਾਲੀਆਂ ਰੇਹੜੀਆਂ ਤਿਆਰ, ਤੇ ਬਾਕੀ ਹੋਰ ਵੀ ਬਹੁਤ ਜ਼ਿਆਦਾ ਇਹਨਾਂ ਕੋਲ ਸਮਾਨ ਮਿਲਦਾ, ਜਿਵੇਂ ਜਾਣੀ ਕਿ ਆ ਪਸ਼ੂਆਂ ਦੀ ਖੁਰਲੀਆਂ ਬਣੀਆਂ ਬਣਾਈਆਂ ਤੇ ਹੋਰ ਵੀ ਜੋ ਵੀ ਆਪਣੀ ਖੇਤੀ ਦੇ ਵਿੱਚ ਕੰਮ ਆਉਂਦੇ ਨੇ ਸੰਦ ਵੀ ਉਹ ਬਹੁਤ ਜ਼ਿਆਦਾ ਇਹਨਾਂ ਕੋਲ ਬਾਈ ਜੀ ਹੁਰਾਂ ਕੋਲ ਮਿਲਦੇ ਨੇ। ਤੇ ਕਰਦੇ ਆ ਬਾਈ ਜੀ ਹੁਰਾਂ ਨਾਲ ਗੱਲ। ਹੋਰ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਵਧੀਆ ਬਾਈ ਜੀ, ਵਧੀਆ ਜੀ, ਐਨ ਚੜ੍ਹਦੀ ਕਲਾ ਜੀ।
ਹੋ ਠੀਕ ਹੋ? ਠੀਕ ਹੈ। ਕੀ ਨਾਂ ਹੈ ਜੀ ਆਪਣਾ?
ਹਾਂਜੀ, ਆਪਣਾ ਨਾਮ ਹੈ ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਜੀ।
ਹਾਂਜੀ ਜੀ।
ਤੇ ਇਹ ਫਿਰ ਆਪਣਾ ਤੁਸੀਂ ਤਿਆਰ ਕਰਦੇ ਹੋ ਜੀ?
ਹਾਂਜੀ ਬਾਈ ਜੀ।
ਠੀਕ ਹੈ, ਦਿਖਾਓ ਜੀ।
ਹਾਂਜੀ ਹਾਂਜੀ, ਦੇਖੋ ਜੀ, ਇਹ ਰੇਹੜੀ ਹੈ ਜੀ, ਬਹੁਤ ਹੀ ਸਮੂਥ ਚੱਲਦੀ ਹੈ ਜੀ। ਡਬਲ ਬੈਰਿੰਗ ਪਏ ਹੋਏ ਨੇ, ਪਲੱਸ ਜੀ ਸੋਲਾਂ ਗੇਜ ਦੀ ਚਾਦਰ ਹੈ ਜੀ, ਚਿੱਟੀ ਚਾਦਰ ਲੱਗੀ ਹੋਈ ਹੈ, Plus lift.
ਠੀਕ ਹੈ ਜੀ। ਤੇ ਲਓ ਇਹ ਰੇਹੜੀ ਹੈ, ਬਾਈ ਜੀ ਹੋਰੀ ਬਹੁਤ ਹੀ ਵਧੀਆ ਮਜ਼ਬੂਤ ਤਿਆਰ ਕਰਦੇ ਨੇ। ਤੇ ਆ ਦੇਖੋ ਟਾਇਰ ਵੀ ਬਹੁਤ ਮਜ਼ਬੂਤ ਲਾਏ ਹੋਏ ਨੇ ਵੀ ਜੇਕਰ ਇਹਦੇ ਵਿੱਚ ਕੋਈ ਵਜ਼ਨ ਲੱਦਣਾ ਪਵੇ ਤਾਂ ਇਸ ਦੇ ਵਿੱਚ ਹੈਵੀ ਵਜ਼ਨ ਲੱਦ ਸਕਦੇ ਆ। ਤੇ ਬਾਈ ਜੀ ਹੋਰਾਂ ਨੇ ਬਹੁਤ ਹੀ ਮਜ਼ਬੂਤ ਐਂਗਲ ਉਂਗਲ ਲਾ ਕੇ ਵਧੀਆ ਤੇ ਬਾਈ ਜੀ ਹੋਰਾਂ ਨੇ ਕੀਤੀ ਹੋਈ ਆ ਤਿਆਰ। ਤੇ ਆ ਕਰੋ ਜੀ ਚੈੱਕ। ਤੇ ਆ ਦੇਖੋ ਜੀ ਵੀ ਇਹਦੇ ਵਿੱਚ ਜਿੰਨਾ ਮਰਜ਼ੀ ਬੰਦਾ ਜਿੰਨਾ ਖਿੱਚ ਸਕਦਾ, ਵਜ਼ਨ ਲੱਦ ਸਕਦਾ। ਤੇ ਆਹ ਦੇਖੋ ਜੀ, ਤੇ ਇਸ ਤਰ੍ਹਾਂ ਇਹਦੇ ਲੱਗੀ ਹੋਈ ਆ ਲਿਫਟ, ਕਿਉਂਕਿ ਜਦੋਂ ਆਪਾਂ ਵਿੱਚ ਕੁਛ ਨਾ ਕੁਛ ਇਹਦੇ ਗੋਹਾ ਜਾਂ ਕੋਈ ਹੋਰ ਸਮਾਨ ਲੱਦ ਲੈਂਦੇ ਆ ਤੇ ਉਸ ਨੂੰ ਲਾਹੁਣ ਤੇ ਟਾਈਮ ਲੱਗਦਾ। ਤੇ ਜਿਵੇਂ ਅੱਜ ਕੱਲ੍ਹ ਟਰਾਲੀਆਂ ਤੇ ਲਿਫਟ ਲੱਗੀ ਹੁੰਦੀ ਹੈ, ਤੇ ਬਾਈ ਜੀ ਹੋਰਾਂ ਨੇ ਇਹਦੇ ਵੀ ਲਿਫਟ ਲਾਤੀ। ਤੇ ਇਸ ਲਿਫਟ ਨੂੰ ਦੱਬ ਕੇ ਤੇ ਆਹ ਦੇਖੋ ਜੀ, ਜੋ ਵੀ ਇਹਦੇ ਵਿੱਚ ਹੋਊਗਾ ਲੱਦਿਆ ਤੇ ਉਹ ਆਸਾਨੀ ਦੇ ਨਾਲ ਉਤਾਰਿਆ ਜਾ ਸਕਦਾ। ਤੇ ਆਹ ਕਰੋ ਜੀ ਚੈੱਕ। ਇਹ ਲਿਫਟ ਦੇ ਨਾਲ ਤਾਂ ਫਿਰ ਬਹੁਤ ਆਸਾਨੀ ਹੋ ਜਾਂਦੀ ਹੈ ਜੀ।
ਬਹੁਤ ਜ਼ਿਆਦਾ ਆਸਾਨੀ ਹੈ ਬਾਈ ਜੀ।
ਹਾਂ
ਜਿਵੇਂ ਕੋਈ ਬਜ਼ੁਰਗਾਂ ਨੇ ਕੋਈ ਹੋਰ ਆਪਾਂ ਕੋਈ ਚੀਜ਼ ਆ, ਲਿਫਟ ਚੱਕੋ, ਭਾਰਾ ਸਮਾਨ ਬਹੁਤ ਹੀ ਈਜ਼ੀ ਹੈ ਜੀ, ਬਹੁਤ ਜ਼ਿਆਦਾ।
ਹਾਂ। ਬਾਈ ਜੀ, ਇਹ ਕਿਹੜੇ ਕਿਹੜੇ ਕੰਮ ਆਉਂਦੀ ਹੈ ਜੀ?
ਇਹ ਬਾਈ ਜੀ ਆਪਣੇ ਗੋਹਾ ਸੁੱਟਣ ਦੇ ਕੰਮ ਵੀ ਆਉਂਦੀ ਆ, ਜਿਵੇਂ ਆਪਾਂ ਘਰੇ ਕੋਠੀ ਪਾ ਰਹੇ, ਮਕਾਨ ਪਾ ਰਹੇ, ਰੇਤਾ ਬਜਰੀ ਸਾਰੀਆਂ ਚੀਜ਼ਾਂ ਵਾਸਤੇ ਕੰਮ ਆਉਂਦੀ ਹੈ ਬਾਈ ਜੀ ਇਹ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਬਾਈ ਜੀ।
ਤੇ ਫਿਰ ਆਪਣਾ ਬਾਈ ਜੀ, ਜਿਵੇਂ ਲਾ ਲਓ ਵੀ ਇਹ ਤੁਸੀਂ ਰੇਹੜੀਆਂ ਹੋਰ ਵੀ ਹੋਰ ਕੀ ਕੀ ਤਿਆਰ ਕਰਦੇ ਹੋ ਜੀ?
ਬਾਈ ਜੀ ਆਪਾਂ ਘੋੜੀ ਤਿਆਰ ਕਰਦੇ ਹਾਂ ਜੀ।
ਠੀਕ ਹੈ,
ਇਹ ਘੋੜੀ ਦੇ ਕੰਮ ਵੀ ਆਉਂਦੀ ਹੈ ਜੀ, ਪਲੱਸ ਇਹਨੂੰ ਉੱਤੇ ਕਰਕੇ ਦਸ ਫੁੱਟ ਦੀ ਪੌੜੀ ਵੀ ਬਣ ਜਾਂਦੀ ਹੈ ਜੀ ਇਹ।
ਠੀਕ ਹੈ।
ਹਾਂਜੀ ਹਾਂਜੀ
ਅੱਛਾ, ਜਾਣੀ ਕਿ ਜਦੋਂ ਉਹ ਪੂਰੀ ਖੁੱਲ ਜਾਂਦੀ ਹੈ ਤਾਂ ਇਹਦੀ ਜਿਹੜੀ ਇਹਦੀ ਉਚਾਈ ਆ ਉਹ ਦਸ ਫੁੱਟ ਹੋ ਜਾਂਦੀ ਹੈ।
ਹਾਂਜੀ ਹਾਂਜੀ, ਉੱਪਰ ਦਸ ਫੁੱਟ ਤੱਕ ਹੋ ਜਾਂਦੀ ਆ।
ਠੀਕ ਹੈ ਜੀ।
ਹਾਂਜੀ ਬਾਈ ਜੀ।
ਤੇ ਆਹ ਦੇਖੋ ਬਾਈ ਜੀ ਹੋਰਾਂ ਨੇ ਘੋੜੀਆਂ ਵੀ ਤਿਆਰ ਕੀਤੀਆਂ ਹੋਈਆਂ ਨੇ ਤੇ ਬਹੁਤ ਮਜ਼ਬੂਤ ਘੋੜੀ ਹੈ। ਤੇ ਬਾਈ ਜੀ ਹੋਰੀ ਕਹਿੰਦੇ ਵੀ ਜਦੋਂ ਇਹ ਪੂਰੀ ਖੁੱਲ ਜਾਂਦੀ ਹੈ ਤਾਂ ਇਹਦੀ ਜਿਹੜੀ ਹਾਈਟ ਹੈ ਉਹ ਦਸ ਫੁੱਟ ਹੋ ਜਾਂਦੀ ਹੈ।
ਤੇ ਬਾਕੀ ਜੀ ਇਹ ਬਾਈ ਜੀ ਇਹ ਖੁਰਲੀਆਂ ਨੇ ਜੀ?
ਹਾਂਜੀ ਬਾਈ ਜੀ।
ਅੱਛਾ, ਇਹ ਖੁਰਲੀਆਂ ਨੇ, ਇਹਨਾਂ ਬਾਰੇ ਦਿਓ ਜੀ ਜਾਣਕਾਰੀ।
ਇਹ ਬਾਈ ਜੀ ਇਹ ਆਪਣੇ ਡੰਗਰਾਂ ਵਾਸਤੇ ਕੱਖ ਨੀਰਾ ਪਾਉਣ ਵਾਸਤੇ ਖੁਰਲੀਆਂ ਤਿਆਰ ਕਰੀਆਂ ਹੋਈਆਂ ਨੇ ਜੀ।
ਠੀਕ ਹੈ,
ਮੂਹਰੇ ਸਿਆਲ ਆ ਰਿਹਾ ਜੀ, ਹੁਣ ਆਪਣੇ ਬਹੁਤ ਡੰਗਰਾਂ ਵਾਸਤੇ ਕੰਮ ਆਉਣਗੇ ਕੱਖ ਨੀਰਾ ਪਾਉਣ ਵਾਸਤੇ। ਬਾਕੀ ਇਹਦਾ ਹੋਰ ਵੀ ਬੈਨੀਫਿਟ ਆ ਜੀ, ਇਹ ਘਰੇਲੂ ਕੰਮ ਵਾਸਤੇ ਬਹੁਤ ਵਧੀਆ ਕੰਮ ਆਉਂਦੀ ਇਹ ਚੀਜ਼ ਆ। ਜਿਵੇਂ ਆਪਾਂ ਧਨੀਆ ਲਾਣਾ, ਹਰੀਆਂ ਮਿਰਚਾਂ, ਪੁਦੀਨਾ, ਇਹ ਚੀਜ਼ਾਂ ਵਾਸਤੇ ਬਹੁਤ ਵਧੀਆ ਚੀਜ਼ ਆ ਜੀ ਇਹ।
ਠੀਕ ਹੈ। ਲਓ ਬਾਈ ਜੀ ਕਹਿੰਦਾ ਹੈ ਵੀ ਜਿਵੇਂ ਹੁਣ ਅੱਗੇ ਸਿਆਲ ਦਾ ਮੌਸਮ ਆ ਰਿਹਾ ਹੈ ਤੇ ਠੰਡ ਆ ਜਾਣੀ ਹੈ, ਤੇ ਡੰਗਰਾਂ ਨੂੰ ਜਿਵੇਂ ਆਪਾਂ ਅੰਦਰ ਨਹੀਂ ਰੱਖ ਸਕਦੇ, ਠੰਡ ਲੱਗਦੀ ਹੈ, ਤੇ ਬਾਈ ਜੀ ਹੁਰੀ ਕਹਿੰਦੇ ਵੀ ਇਹ ਖੁਰਲੀਆਂ ਆਪਾਂ ਬਾਹਰ ਧੁੱਪੇ ਰੱਖ ਕੇ ਤੇ ਇਹਨਾਂ ਦੇ ਵਿੱਚ ਪਸ਼ੂਆਂ ਨੂੰ ਕੱਖ ਪਾ ਸਕਦੇ ਆ। ਤੇ ਨਾਲੇ ਜਿਵੇਂ ਅੱਜ ਕੱਲ੍ਹ ਦਿੱਕਤ ਹੁੰਦੀ ਹੈ, ਕਈਆਂ ਕੋਲ ਜਗ੍ਹਾ ਥੋੜੀ ਹੁੰਦੀ ਹੈ ਸਬਜ਼ੀ ਲਾਉਣ ਵਾਸਤੇ, ਤੇ ਬਾਈ ਜੀ ਹੁਰੀ ਕਹਿੰਦੇ ਵੀ ਉਹਦੇ ਇਹਦੇ ਵਿੱਚ ਆਪਾਂ ਸਬਜ਼ੀਆਂ ਵੀ ਲਾ ਸਕਦੇ ਆ, ਜਿਵੇਂ ਧਨੀਆ ਜਾਂ ਹੋਰ ਛੋਟੀ ਮੋਟੀ ਕੋਈ ਸਬਜ਼ੀ ਇਹਨਾਂ ਦੇ ਵਿੱਚ ਲਾ ਸਕਦੇ ਆ। ਤੇ ਬਾਈ ਜੀ ਜਿਵੇਂ ਆਹ ਰੇਹੜੀ ਆ, ਇਹ ਇਹ ਉਹ ਰੇਹੜੀ ਨਾਲ ਅਲੱਗ ਹੈ।
ਇਹ ਬਾਈ ਜੀ ਹੈਵੀ ਕੰਮ ਵਾਸਤੇ ਰੇਹੜੀ ਹੈ ਜੀ।
ਠੀਕ ਹੈ,
ਜਿਵੇਂ ਆਪਣੀ ਪਹਿਲਾਂ ਪੱਠਿਆਂ ਦੇ ਰੇਹੜੀ ਚੱਲਦੀ ਹੈ ਜੀ, ਉਹ ਹੁੰਦੀ ਹੈ ਫੱਟੀ ਵਾਲੀ ਰੇਹੜੀ ਜੀ, ਫੱਟੀਆਂ ਟੁੱਟ ਜਾਂਦੀਆਂ ਨੇ ਜੀ।
ਠੀਕ ਹੈ,
ਇਹ ਹੈਵੀ ਡਿਊਟੀ ਹੈ ਜੀ।
ਠੀਕ ਹੈ। ਜਾਣੀ ਕਿ ਜਿਵੇਂ ਪਹਿਲਾਂ ਹੁੰਦੀਆਂ ਸਨ ਇਹ ਰੇਹੜੀਆਂ ਫੱਟੀਆਂ ਦੀਆਂ ਬਣੀਆਂ ਹੁੰਦੀਆਂ ਸਨ, ਤੇ ਉਹ ਜ਼ਿਆਦਾ ਭਾਰਾ ਕੰਮ ਕਰਨਾ, ਫੱਟੀਆਂ ਟੁੱਟ ਜਾਂਦੀਆਂ ਸੀ।
ਹਾਂਜੀ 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 ਹਾਂਜੀ, ਫੱਟੀਆਂ ਟੁੱਟ ਜਾਂਦੀਆਂ, ਰਿਪੇਅਰ ਕਰਨੀ ਪੈਂਦੀ ਸੀ। ਹੁਣ ਆਪਾਂ ਹੈਵੀ ਡਿਊਟੀ ਕੰਮ ਕਰਤਾ ਜੀ ਪੂਰਾ।
ਠੀਕ ਹੈ।
ਹਾਂਜੀ ਜੀ।
ਲੈ ਬਾਈ ਜੀ ਹੁਰੀ ਕਹਿੰਦੇ ਵੀ ਇਹ ਰੇਹੜੀ ਤਿਆਰ ਕੀਤੀ ਹੈ ਬਾਈ ਜੀ ਹੁਰੀ, ਇਹ ਵੀ ਕਰਦੇ ਨੇ ਤਿਆਰ, ਵੀ ਜਾਣੀ ਕਿ ਇਹਦੇ ਵਿੱਚ ਹੈਵੀ ਕੰਮ ਕੀਤਾ ਹੋਇਆ ਤੇ ਪੂਰੀ ਹੈਵੀ ਬਣਾਈ ਹੋਈ ਹੈ, ਤੇ ਜਿਵੇਂ ਕਿਸੇ ਨੇ ਭਾਰਾ ਕੰਮ ਕਰਨਾ, ਜਿੰਨਾ ਮਰਜ਼ੀ ਭਾਰਾ ਕੰਮ ਕਰ ਲੇ, ਤਾਂ ਇਹ ਰੇਹੜੀ ਹੈ ਜਿਹੜੀ ਇਹ ਟੁੱਟਦੀ ਨਹੀਂ ਹੈਗੀ। ਤੇ ਇਹ ਵੀ ਬਾਈ ਜੀ ਹੁਰਾਂ ਨੇ ਬਹੁਤ ਵਧੀਆ ਕੰਮ ਕੀਤਾ।
ਤੇ ਇਹ ਬਾਈ ਜੀ ਹੁਰੀ ਇੱਥੇ ਤਿਆਰ ਕਰਦੇ ਨੇ ਪਾਥੀਆਂ ਥੱਪਣ ਵਾਲੀ ਮਸ਼ੀਨ, ਤੇ ਹੱਥ ਨਾਲ ਚੱਲਦੀ ਹੈ। ਬਾਈ ਜੀ ਹੁਰੀ ਕਰਕੇ ਦਿਖਾਉਂਦੇ ਨੇ ਇਹਨੂੰ ਕਿਵੇਂ ਚਲਾਉਣਾ। ਤੇ ਇਹ ਇਸ ਤਰ੍ਹਾਂ ਇਸ ਨੂੰ ਲੈ ਲੈਣਾ ਤੇ ਗੋਹੇ ਦੇ ਵਿੱਚ ਇਸ ਤਰ੍ਹਾਂ ਇਹਨੂੰ ਦੱਬ ਲੈਣਾ, ਤੇ ਆ ਥੱਲੜੀ ਸਾਈਡ ਇਹਦੇ ਗੋਹਾ ਭਰਿਆ ਜਾਊਗਾ, ਤੇ ਫਿਰ ਆ ਉੱਪਰ ਲੱਗੇ ਹੋਏ ਨੇ ਜੀ ਦੋ ਹੈਂਡਲ, ਤੇ ਇਹਨਾਂ ਦੋਵੇਂ ਹੈਂਡਲਾਂ ਨੂੰ ਐਵੇਂ ਦੱਬ ਦੇਣਾ ਤੇ ਆਪਣੀ ਜਿਹੜੀ ਪਾਥੀ ਹੈ ਉਹ ਤਿਆਰ ਹੋ ਜੂਗੀ। ਇਹ ਬਾਈ ਜੀ ਹੁਰੀ ਵੀ ਕਰਦੇ ਨੇ ਮਸ਼ੀਨ ਇੱਥੇ ਤਿਆਰ।
ਤੇ ਬਾਕੀ ਬਾਈ ਜੀ ਹੁਰਾਂ ਕੋਲੇ ਉੱਪਰ ਨੇ ਤੇ ਕਹੀਆਂ ਵਗੈਰਾ ਟੰਗੀਆਂ ਹੋਈਆਂ ਨੇ ਤੇ ਫੌੜੇ ਨੇ, ਇਹ ਵੀ ਬਾਈ ਜੀ ਹੁਰਾਂ ਕੋਲ ਮਿਲਦੇ ਨੇ। ਤੇ ਬਾਕੀ ਹੋਰ ਬਾਈ ਜੀ ਹੁਰਾਂ ਤੋਂ ਆਪਾਂ ਅੱਗੇ ਪੁੱਛਦੇ ਆ। ਬਾਈ ਜੀ ਹੋਰ ਕੀ ਹੈ ਆਪਣੇ ਕੋਲ?
ਆਪਣੇ ਲਵੇ ਬਾਈ ਜੀ ਰਾਜ ਮਿਸਤਰੀਆਂ ਦਾ ਸਮਾਨ ਵੀ ਹੁੰਦਾ ਜੀ, ਗਰਮਾਲੇ, ਕਾਂਡੀਆਂ, ਤੇਸੀਆਂ, ਸਾਰਾ ਸਮਾਨ ਮਿਲਦਾ ਜੀ ਆਪਣੇ ਕੋਲ।
ਠੀਕ ਹੈ। ਅੱਛਾ, ਜਾਣੀ ਕਿ ਜਿਵੇਂ ਮਿਸਤਰੀਆਂ ਦਾ ਜਿਹੜਾ ਰਾਜਗਿਰੀ ਕਰਦੇ ਨੇ, ਉਹਨਾਂ ਦਾ ਸਾਰਾ ਸਮਾਨ ਆਪਣੇ ਕੋਲ ਮਿਲ ਜਾਂਦਾ ਹੈ।
ਹਾਂਜੀ ਬਾਈ ਜੀ। ਹਾਂਜੀ ਹਾਂਜੀ।
ਤੇ ਬਾਕੀ ਅੰਦਰ ਬਹੁਤ ਸਮਾਨ ਹੈ ਬਾਈ ਜੀ ਹੁਰਾਂ ਕੋਲ, ਉਹ ਦਿਖਾਉਂਦੇ ਆ। ਬਾਈ ਜੀ ਅੰਦਰ ਦਿਖਾਇਓ।
ਆ ਜਾਓ ਬਾਈ ਜੀ।
ਤੇ ਇਹ ਬਾਈ ਜੀ ਨਵੀਆਂ ਰੇਹੜੀਆਂ ਤਿਆਰ ਹੋ ਰਹੀਆਂ ਨੇ।
ਹਾਂਜੀ ਬਾਈ ਜੀ, ਇਹ ਗੋਹੇ ਵਾਲੀ ਰੇਹੜੀਆਂ ਤਿਆਰ ਕਰ ਰਹੇ ਜੀ ਆਪਾਂ, ਇਹ ਆਰਡਰ ਤੇ ਤਿਆਰ ਹੋ ਰਹੀਆਂ ਨੇ ਸਾਰੀਆਂ ਜੀ।
ਅੱਛਾ, ਜਿਹੜੀਆਂ ਇਹ ਰੇਹੜੀਆਂ ਤਿਆਰ ਹੋ ਰਹੀਆਂ ਸਾਰੀਆਂ ਆਰਡਰ ਤੇ ਤਿਆਰ ਹੋ ਰਹੀਆਂ। ਠੀਕ ਹੈ। ਤੇ ਜਾਣੀ ਕਿ ਜਦੋਂ ਇਹਨਾਂ ਨੂੰ ਰੰਗ ਕਰਤਾ ਜਾਂ ਇਹਦਾ ਸਾਰੀਆਂ ਤਿਆਰ ਹੋ ਗਈਆਂ ਤਾਂ ਬਾਹਰ ਵਾਂਗੂ ਜਿਵੇਂ ਉਵੇਂ ਤਿਆਰ ਹੋ ਜਾਣਗੀਆਂ ਨੇ
ਹਾਂਜੀ ਹਾਂਜੀ, ਐਨ ਇੱਕ ਨੰਬਰ ਚੀਜ਼ ਜੀ।
ਵੀ ਮਤਲਬ ਰੰਗ ਵਗੈਰਾ ਸਾਰਾ ਕੁਝ ਆਪ ਹੀ ਕਰਦੇ ਹੋ ਜੀ, ਆਪਣੇ ਹੱਥੀਂ ਕਰਦੇ ਹੋ?
ਹਾਂਜੀ ਬਾਈ ਜੀ, ਆਪ ਹੀ ਕਰਦੇ ਹਾਂ ਸਾਰਾ। ਹਾਂਜੀ ਬਾਈ ਜੀ, ਸਾਰਾ ਕੰਮ ਆਪਣੇ ਹੱਥੀਂ ਹੁੰਦਾ ਜੀ।
ਠੀਕ ਹੈ। ਤੇ ਬਾਕੀ ਬਾਈ ਜੀ ਇਹ ਵੀ ਇੱਧਰ ਇੱਕ ਤਾਂ ਗੋਹੇ ਵਾਲੇ ਨੇ ਜਿਹੜੇ ਆਪਾਂ ਬਾਹਰ ਦੇਖੇ ਸੀ, ਇੱਕ ਆ ਨਾਲ ਕੀ ਹੈ ਹੋਰ ਦਿਖਾਇਓ।
ਇਹ ਬਾਈ ਜੀ ਪੰਜੀ ਹੈ ਜੀ।
ਅੱਛਾ।
ਇਹ ਪੰਜੀ ਆ ਬਾਈ ਜੀ।
ਅੱਛਾ, ਇਹ ਪੰਜਾ ਇਹ ਕਿਸ ਕੰਮ ਆਉਂਦਾ ਜੀ?
ਇਹ ਤੂੜੀ ਵਾਸਤੇ ਕੰਮ ਆਉਂਦਾ ਜੀ ਆਪਣੇ ਜੀ।
ਜਾਣੀ ਕਿ ਜਿਵੇਂ ਲਾ ਲਓ ਵੀ ਤੂੜੀ ਵਾਸਤੇ, ਜਾਂ ਲੋਕ ਅੱਜ ਕੱਲ ਬਹੁਤਾ ਜਿਵੇਂ ਬਹੁਤੇ ਲੋਕ ਚਾਰ ਪਾਉਂਦੇ ਨੇ, ਵੀ ਚਾਰ ਪੱਟਣ ਦੇ ਕੰਮ ਆਉਂਦਾ ਇਹ।
ਹਾਂਜੀ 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 ਹਾਂਜੀ, ਚਾਰ ਪੱਟਣ ਦੇ ਕੰਮ ਆਉਂਦਾ।
ਤੇ ਇਹ ਬਾਈ ਜੀ ਹੁਰਾਂ ਨੇ ਬਣਾਇਆ ਹੈ, ਮਤਲਬ ਲੋਹੇ ਦਾ, ਇਹ ਵੀ ਤੰਗਲੀ ਟਾਈਪ ਹੈ। ਤੇ ਇਹ ਵੀ ਬਾਈ ਜੀ ਹੁਰੀ ਕਹਿੰਦੇ ਵੀ ਨਾਲੇ ਤਾਂ ਤੂੜੀ ਪਾਉਣ ਦੇ ਕੰਮ ਆਉਂਦਾ ਤੇ ਨਾਲੇ ਜਿਵੇਂ ਹੁਣ ਅੱਜ ਕੱਲ ਲੋਕ ਚਾਰ ਬਹੁਤ ਪਾਉਂਦੇ ਨੇ ਤੇ ਚਾਰ ਪੱਟਣ ਦੇ ਕੰਮ ਵੀ ਆਉਂਦਾ, ਤੇ ਇਹ ਵੀ ਬਾਈਆਂ ਕੋਲ ਇੱਥੇ ਮਿਲਦਾ। ਤੇ ਬਾਈ ਜੀ ਹੁਰੀ ਇਹ ਵੀ ਤਿਆਰ ਕਰਦੇ ਨੇ।
ਆਹ ਫੋੜਾ, ਵੱਡਾ ਫੋੜਾ ਜੀ।
ਠੀਕ ਹੈ। ਅੱਛਾ, ਫਿਰ ਇਹ ਜਿਹੜਾ ਵੱਡਾ ਫੌੜਾ ਹੈ, ਇਹ ਮਤਲਬ ਗੋਹੇ ਵਾਸਤੇ ਕੰਮ ਆਉਂਦਾ ਜਾਂ ਹੋਰ ਕੰਮ ਵੀ ਆਉਂਦਾ ਜੀ?
ਬਾਈ ਇਹ ਗੋਹੇ ਵਾਸਤੇ ਵੀ ਕੰਮ ਆਉਂਦਾ ਜੀ, ਜਿਵੇਂ ਜੀਰੀ 'ਚ ਆਪਾਂ ਕੱਦੂ ਕਰਦੇ ਹਾਂ ਕਿ ਦੈੜੀਆਂ ਉੱਤੇ ਰਹਿ ਜਾਂਦੀਆਂ ਨੇ ਉੱਪਰ ਜੀ, ਉਹਦੇ ਵਾਸਤੇ ਪੱਧਰ ਕਰਨ ਵਾਸਤੇ ਜੀ।
ਠੀਕ ਹੈ। ਅੱਛਾ, ਜਾਣੀ ਕਿ ਜਦੋਂ ਆਪਾਂ ਜੀਰੀ ਲਾਉਂਦੇ ਆ ਤਾਂ ਕੱਦੂ ਦੇ ਵਿੱਚ ਜਿਹੜੀਆਂ ਟਿੱਬੀਆਂ ਹੁੰਦੀਆਂ ਪੱਧਰ ਕਰਨ ਦੇ ਕੰਮ ਵੀ ਆਉਂਦਾ ਇਹ।
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਦੂਜੇ ਸਿੰਪਲ ਭੌੜੇ ਨੇ, ਹਨਾ?
ਹਾਂਜੀ ਬਾਈ, ਆਹ ਸਿੰਪਲ ਨੇ ਜੀ।
ਠੀਕ ਹੈ ਜੀ। ਤੇ ਲੈ ਬਾਈ ਜੀ ਹੁਰਾਂ ਕੋਲ ਹਰ ਇੱਕ ਤਰ੍ਹਾਂ ਦੇ ਭੌੜੇ ਮਿਲ ਜਾਂਦੇ ਨੇ। ਇਹ ਸਿੰਪਲ ਭੌੜਾ ਹੈ ਤੇ ਇਹ ਵੀ ਬਾਈ ਜੀ ਹੁਰਾਂ ਨੇ ਬਹੁਤ ਮਜ਼ਬੂਤੀ ਨਾਲ ਤਿਆਰ ਕੀਤਾ ਹੋਇਆ। ਦੇਖੋ ਕਿੱਡਾ ਸੋਹਣਾ ਤਿਆਰ ਕੀਤਾ ਤੇ ਪੂਰਾ ਵਧੀਆ ਹੈਵੀ ਪਾਈਪ ਲਾਇਆ ਹੋਇਆ ਤੇ ਬਹੁਤ ਹੀ ਵਧੀਆ ਕੰਮ ਕੀਤਾ। ਤੇ ਜੇ ਕਿਸੇ ਨੂੰ ਲੋੜ ਹੋਏ ਤੇ ਆਪਾਂ ਵਿੱਚ ਨੰਬਰ ਦੇ ਦਾਂਗੇ ਬਾਈ ਜੀ ਹੁਰਾਂ ਦਾ ਤੇ ਐਡਰੈਸ ਦੇ ਦਾਂਗੇ, ਤੇ ਉਹ ਇਹਨਾਂ ਕੋਲ ਆਣ ਕੇ ਤੁਸੀਂ ਲਿਜਾ ਸਕਦੇ ਹੋ। ਤੇ ਧਰ ਦਿਓ ਜੀ ਇਹਨੂੰ। ਤੇ ਬਾਕੀ ਬਾਈ ਜੀ ਆਹ ਕੀ ਹੈ?
ਇਹ ਬਾਈ ਜੀ ਸਿਲੰਡਰ ਚੱਕਣ ਵਾਲਾ ਜੀ।
ਅੱਛਾ, ਇਹ ਸਿਲੰਡਰ ਚੱਕਣ ਵਾਲਾ ਹੈ।
ਹਾਂਜੀ।
ਤੇ ਲੈ ਬਾਈ ਜੀ ਹੁਰਾਂ ਕੋਲ ਜਿਵੇਂ ਅੱਜ ਕੱਲ ਹੁਣ ਸਿਲੰਡਰ ਦਾ ਵਜਨ ਹੁੰਦਾ ਹੈ ਤੇ ਉਹ ਚੱਕਿਆ ਨਹੀਂ ਜਾਂਦਾ। ਆਹ ਦੇਖੋ ਜੀ, ਬਾਈ ਜੀ ਹੁਰਾਂ ਨੇ ਕਿੱਡੀ ਆਸਾਨੀ ਨਾਲ ਚੱਕ ਲਿਆ, ਕਿਉਂਕਿ ਕਈ ਜਿਹੜਾ ਘਰ ਦੇ ਵਿੱਚ ਬਜ਼ੁਰਗ ਹੁੰਦੇ ਨੇ ਤੇ ਉਹਨਾਂ ਕੋਲ ਜ਼ਿਆਦਾ ਭਾਰੀ ਸਿਲੰਡਰ ਨਹੀਂ ਚੱਕਿਆ ਜਾਂਦਾ, ਤੇ ਇਸ ਤਰ੍ਹਾਂ ਆਪਾਂ ਇਹਦੇ ਤੇ ਸਿਲੰਡਰ ਧਰ ਕੇ ਤਾਂ ਇਹਨੂੰ ਜਿੱਥੇ ਮਰਜ਼ੀ ਚੱਕ ਕੇ ਲਿਜਾ ਸਕਦੇ ਆ। ਤੇ ਇਹ ਵੀ ਬਾਈ ਜੀ ਹੁਰਾਂ ਨੇ ਬਹੁਤ ਹੀ ਵਧੀਆ ਤਿਆਰ ਕੀਤਾ ਹੋਇਆ ਸਿਲੰਡਰ ਧਰਨ ਵਾਲਾ ਇਹ ਵੀ ਛੋਟ।
ਸਿਲੰਡਰ ਵੀ ਪਲੱਸ ਰੇਹ ਵਾਲਾ ਥੈਲਾ, ਪੀਣੇ ਵਾਲਾ ਥੈਲਾ ਜੀ, ਇਹਦੇ ਉੱਤੇ ਧਰਿਆ ਜਾਂਦਾ ਜੀ ਪਲੇਟ ਤੇ ਜੀ।
ਠੀਕ ਹੈ, ਠੀਕ ਹੈ। ਤਾਂ ਬਾਈ ਜੀ ਹੋਰੀ ਕਹਿੰਦੇ ਵੀ ਆ ਪਲੇਟ ਉੱਪਰ ਐ ਲੱਗ ਜਾਂਦੀ ਹੈ ਤੇ ਰੇਹ ਵਾਲਾ ਥੈਲਾ ਜਾਂ ਕੋਈ ਹੋਰ ਫੀਡ ਵਾਲਾ ਥੈਲਾ, ਕੋਈ ਵੀ ਵਜਨਦਾਰ ਚੀਜ਼ ਜਿਹੜੀ ਆਪਾਂ ਨੂੰ ਸਿਰ ਤੇ ਚੁੱਕ ਕੇ ਲਿਜਾਣੀ ਪੈਂਦੀ ਹੈ, ਇਹ ਇਹਦੇ ਉੱਪਰ ਧਰ ਕੇ ਤੇ ਆਪਾਂ ਲਿਜਾ ਸਕਣੇ ਆ।
ਹਾਂਜੀ ਜੀ।
ਤੇ ਇਹ ਵੀ ਬਾਈ ਜੀ ਹੋਰਾਂ ਨੇ ਬਹੁਤ ਹੀ ਵਧੀਆ ਤਿਆਰ ਕੀਤਾ ਹੋਇਆ ਹੈ। ਤੇ ਆ ਦੇਖੋ ਜੀ, ਤੇ ਆਹ ਜਿਹੜਾ ਇੱਕ ਹੋਰ ਪਿਆ ਜੀ ਨਾਲ,
ਇਹ ਬਾਈ ਜੀ ਕੱਲਾ ਸਿਲੰਡਰ ਚੱਕਣ ਵਾਸਤੇ ਹੈ ਜੀ।
ਇਹ ਵੀ ਸਿਲੰਡਰ ਵਾਲਾ ਹੀ ਹੈ।
ਹਾਂਜੀ ਹਾਂਜੀ ਬਾਈ ਜੀ।
ਹਾਂ, ਇਹ ਬਾਈ ਜੀ ਹੋਰੀ ਕਹਿੰਦੇ ਵੀ ਕੱਲਾ ਸਿਲੰਡਰ ਚੱਕਣ ਵਾਲਾ ਹੈ, ਤੇ ਉਹ ਜਿਵੇਂ ਦੂਜਾ ਦੇਖਿਆ ਉਹ ਥੈਲਾ ਚੱਕਣ ਦੇ ਕੰਮ ਵੀ ਆਉਂਦਾ ਹੈ, ਤੇ ਇਹ ਜਿਹੜਾ ਹੈ ਇਹ ਸਿਲੰਡਰ ਕੱਲਾ ਚੱਕਣ ਦੇ ਕੰਮ ਆਉਂਦਾ ਹੈ। ਅੱਛਾ, ਇਹਦਾ ਜਾਣੀ ਕਿ ਰੇਟ ਦਾ ਫਰਕ ਹੋਣਾ ਜੀ ਉਹਦੇ ਨਾਲ, ਹਨਾ ਜੀ?
ਹਾਂਜੀ ਹਾਂਜੀ।
ਠੀਕ ਹੈ। ਤੇ ਆ ਦੇਖੋ ਜੀ, ਬਾਈ ਜੀ ਹੋਰਾਂ ਕੋਲ ਇਹ ਵੀ ਮਿਲਦਾ ਹੈ ਤੇ ਬਹੁਤ ਹੀ ਸੋਹਣਾ ਸਮਾਨ ਤਿਆਰ ਕੀਤਾ ਹੋਇਆ ਹੈ। ਤੇ ਆਹ ਬਾਈ ਜੀ ਉੱਪਰ ਭੱਠੀਆਂ ਨੇ।
ਹਾਂਜੀ ਬਾਈ ਜੀ।
ਬਾਈ ਜੀ ਹੋਰੀ ਕਹਿੰਦੇ ਵੀ ਭੱਠੀਆਂ ਨੇ, ਜੇਕਰ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਉਹ ਵੀ ਇਹਨਾਂ ਕੋਲ ਜਾ ਸਕਦਾ ਹੈ। ਤੇ ਇਹ ਇੱਧਰ ਦੇਖੋ ਬਾਈ ਜੀ ਹੋਰੀ ਕਰ ਰਹੇ ਨੇ ਤਿਆਰ, ਰੇੜੀ ਪੂਰਾ ਮਸਾਲਾ ਮਸੂਲਾ ਐ ਭਰ ਕੇ ਬਿਲਕੁਲ ਬਹੁਤ ਤਸੱਲੀ ਬਖਸ਼ ਕੰਮ ਕਰਕੇ ਤੇ ਫਿਰ ਬਾਈ ਜੀ ਹੋਰੀ ਤਿਆਰ ਕਰਦੇ ਨੇ ਤੇ ਆਪਣੇ ਹੱਥੀਂ ਤਿਆਰ ਕਰਦੇ ਨੇ। ਬਹੁਤ ਮਜ਼ਬੂਤ ਰੇਹੜੀਆਂ ਬਣਾਉਂਦੇ ਨੇ। ਜੇਕਰ ਕਿਸੇ ਨੂੰ ਜ਼ਰੂਰਤ ਹੋਏ ਤੇ ਬਾਈ ਜੀ ਹੋਰਾਂ ਨਾਲ ਸੰਪਰਕ ਕਰਕੇ ਤੇ ਇੱਥੋਂ ਲਿਜਾ ਸਕਦਾ, ਤੇ ਬਹੁਤ ਹੀ ਸੋਹਣੀਆਂ ਰੇਹੜੀਆਂ ਤਿਆਰ ਕਰਦੇ ਨੇ। ਇਹ ਬਾਈ ਜੀ ਹੋਰੀ ਰੇਹੜੀ ਲੈਣ ਆਏ ਨੇ ਤੇ ਆਹ ਰੇਹੜੀ ਦੇਖ ਰਹੇ ਨੇ ਬਾਈ ਜੀ ਹੋਰੀ, ਤੇ ਬਾਈ ਜੀ ਹੋਰਾਂ ਨਾਲ ਕਰਦੇ ਆ ਗੱਲ। ਹੋਰ ਬਾਈ ਜੀ ਕੀ ਹਾਲ ਆ ਜੀ?
ਬਹੁਤ ਵਧੀਆ ਜੀ।
ਤੇ ਕਿਹੜੇ ਪਿੰਡ ਤੋਂ ਆਏ ਹੋ ਜੀ?
ਅਸਮਾਨਪੁਰ ਤੋਂ।
ਸਮਾਨਪੁਰ ਤੋਂ, ਠੀਕ ਹੈ।
ਹਾਂਜੀ।
ਤੇ ਪਹਿਲਾਂ ਵੀ ਆਉਂਦੇ ਹੋ ਕਿ ਅੱਜ ਹੀ ਲੈ ਕੇ ਚੱਲੇ ਹੋ ਜੀ?
ਨਹੀਂ, ਅੱਜ ਹੀ ਲੈ ਕੇ ਚੱਲੇ ਆ।
ਅੱਜ ਹੀ, ਠੀਕ ਹੈ।
ਹਾਂਜੀ।
ਤੇ ਇਹ ਰੇਹੜੀ ਜਿਹੜੀ ਤੁਸੀਂ ਲੈ ਰਹੇ ਹੋ, ਇਹ ਕਿਸ ਕੰਮ, ਕਿਹੜੇ ਕੰਮ ਲਈ ਲੈ ਰਹੇ ਹੋ ਜੀ?
ਮਿ- ਮਿਸਤਰੀਆਂ ਵਾਸਤੇ ਚੱਲੇ ਆ।
ਅੱਛਾ, ਜਾਣੀ ਕਿ ਘਰੇ ਕੰਮ ਮਿਸਤਰੀ ਲਾਏ ਹੋਏ ਨੇ ਤੇ ਜਿਵੇਂ ਲੇਬਰ ਇਹਨਾਂ ਤੋਂ ਕੰਮ ਲੈਂਦੀ ਹੈ।
ਹਾਂਜੀ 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 ਇਹ ਤਾਂ ਬਹੁਤ ਫਾਇਦਾ ਇਹਦਾ।
ਅੱਛਾ, ਜਾਣੀ ਕਿ ਵੀ ਮਤਲਬ ਘਰ ਦੇ ਵਿੱਚ ਕੋਈ ਹੋਰ ਵੀ ਕੰਮ ਆਪਾਂ ਵਰਤੋਂ ਵਿੱਚ ਲੈ ਸਕਦੇ ਆ।
ਹਾਂਜੀ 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 ਇਹਦੇ ਬਹੁਤ ਫਾਇਦਾ।
ਠੀਕ ਹੈ, ਠੀਕ ਹੈ। ਤੇ ਆ ਬਾਈ ਜੀ ਹੁਰੀ ਕਹਿੰਦੇ ਵੀ ਘਰੇ ਮਿਸਤਰੀ ਲਾ ਰੱਖੇ ਨੇ ਤੇ ਉਹਦੇ ਲਈ ਬਾਈ ਜੀ ਹੁਰੀ ਲੈਣ ਆਏ ਨੇ। ਤੇ ਜਿਹੜੀ ਆਪਾਂ ਜੀ ਇਹ ਰੇਹੜੀ ਤਿਆਰ ਕਰਦੇ ਹੋ ਤੁਸੀਂ, ਤੇ ਇਹ ਕਹਿੰਦੇ ਹੋ ਵੀ ਆਪਾਂ ਇਹ ਰੇਹੜੀ ਅੱਠ ਹਜ਼ਾਰ ਦੀ ਦਿੰਨੇ ਆ।
ਹਾਂਜੀ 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 ਅੱਠ ਹਜ਼ਾਰ।
ਹੁਣ ਜਿਵੇਂ ਕਈ ਲੋਕ ਕਈ ਰਾਹ ਆ ਜਾਂਦੇ ਨੇ ਕਿਸੇ ਹੋਰ ਪਾਸਿਓਂ ਪਤਾ ਕਰਕੇ ਵੀ ਹਾਂ ਫਲਾਣਾ ਤਾਂ ਜਿਵੇਂ ਪੰਜ ਦੀ ਵੀ ਦੇ ਰਿਹਾ ਹੈ, ਪਚਵੰਜਾ ਸੌ ਦੀ ਵੀ ਦੇ ਰਿਹਾ ਹੈ, ਛੇ ਹਜ਼ਾਰ ਦੀ ਵੀ ਦੇ ਰਿਹਾ ਹੈ, ਉਹਦੇ ਵਿੱਚ ਕੀ ਫਰਕ ਹੈ ਜੀ?
ਹਾਂਜੀ ਹਾਂਜੀ ਹਾਂਜੀ। ਉਹ ਪਤਾ ਕੀ ਹੈ ਜੀ, ਉਹ ਜਿਹੜੇ ਸਸਤੀ ਦਿੰਦੇ ਨੇ ਨਾ, ਉਹਦੇ 'ਚ ਇੱਕ ਤਾਂ ਮਟੀਰੀਅਲ ਦਾ ਫਰਕ ਪੈ ਜਾਂਦਾ ਹੈ। ਇੱਕ ਚੱਦਰ ਹੈ ਜਿਹੜੀ ਉਹ ਪਤਲੀ ਲਾ ਦਿੰਦੇ ਨੇ, ਕਾਲੀ ਲਾ ਦਿੰਦੇ ਨੇ, ਇਹ ਚਿੱਟੀ ਚੱਦਰ ਆਪਣੀ ਸੋਲਾਂ ਗੇਜ ਚੱਦਰ ਲੱਗੀ ਹੋਈ ਹੈ। ਇਸ ਕਰਕੇ ਆਪਣਾ ਰੇਟ ਵਧੀਆ ਹੁੰਦਾ।
ਠੀਕ ਹੈ ਜੀ,
ਅਸੀਂ ਵਧੀਆ ਕੰਮ ਕਰਦੇ ਹਾਂ, ਸਫਾਈ ਵਾਲਾ ਕੰਮ ਕਰਦੇ ਹਾਂ।
ਠੀਕ ਹੈ,
ਅਸੀਂ ਉਹ ਕੰਮ ਨਹੀਂ ਕਰਦੇ ਲੋਕਾਂ ਵਾਲਾ। ਅਸੀਂ ਕੰਮ ਐਨ ਵਧੀਆ ਪ੍ਰੋਫੈਸ਼ਨਲ ਵਾਲਾ ਕਰਦੇ ਹਾਂ ਸਾਰਾ।
ਠੀਕ ਹੈ।
ਬੈਰਿੰਗ ਦੋ ਦੋ ਬੈਰਿੰਗ ਹੁੰਦੇ ਨੇ ਚੱਕੇ 'ਚ, ਵਧੀਆ ਸਾਈਕਲ ਟਾਇਰ ਨੇ, ਟੀਪਾਂ ਨਵੀਆਂ ਹੁੰਦੀਆਂ ਨੇ। ਮਤਲਬ ਕਿ ਕੋਈ ਅਸੀਂ ਉਹ ਕੰਮ ਦੂਸਰਾ ਚਾਲੂ ਕੰਮ ਨਹੀਂ ਕਰਦੇ ਹੈਗੇ।
ਜਾਣੀ ਕਿ ਤੁਹਾਡੇ ਕਹਿਣ ਦਾ ਇਹ ਮਤਲਬ ਹੈ ਵੀ ਜੇ ਜਿੰਨਾ ਮਾਲ ਲਾਇਆ ਵੀ ਉਹਦਾ ਮੁੱਲ ਤਾਂ ਫਿਰ ਲੈਣਾ ਹੀ ਹੈ।
ਹਾਂਜੀ ਹਾਂਜੀ। ਹਾਂ, ਅਸੀਂ ਉਹਨੂੰ ਮਾਲ ਦਾ ਮੁੱਲ ਲੈਂਦੇ ਲੈਂਦੇ ਹਾਂ ਜੀ। ਅਸੀਂ ਉਹ ਕੋਈ ਦੂਆ ਨਹੀਂ ਹੈਗਾ ਵੀ ਇੱਕ ਮਤਲਬ ਹਲਕਾ ਮਾਲ ਲਾ ਕੇ ਵੱਧ ਪੈਸੇ ਲੈ ਲਓ, ਅਸੀਂ ਮਾਲ ਮੁੱਲ ਲਵਾਂਗੇ।
ਠੀਕ ਹੈ, ਹਾਂ।
ਹਾਂ ਹਾਂ।
ਇਹ ਤਾਂ ਫਿਰ ਉਹ ਗੱਲ ਹੋਵੇ ਜੀ ਵੀ ਜਿਵੇਂ ਸਸਤਾ ਰੋਵੇ ਬਾਰ-ਬਾਰ ਤੇ ਮਹਿੰਗਾ ਰੋਵੇ ਇੱਕ ਵਾਰ।
ਹਾਂਜੀ ਹਾਂ, ਮਹਿੰਗਾ ਰੋਣਾ ਵਾ ਇੱਕ ਵਾਰ, ਅਸੀਂ ਉਹ ਕੰਮ ਨਹੀਂ ਕਰਦੇ।
ਹਾਂ,
ਸਾਡੀ ਤਾਂ ਇਹ ਦੂਰ ਦੂਰ ਮਤਲਬ ਰੇਹੜੀ ਜਾ ਰਹੀ ਆ, ਪਾਣੀਪਤ ਕਰਨਾਲ ਤੱਕ।
ਠੀਕ ਹੈ ਜੀ,
ਫੋਨ 'ਤੇ ਆਉਂਦਾ ਅਗਲਾ, ਫੋਨ 'ਤੇ ਅਗਲਾ ਪੈਸੇ ਪਾ ਦਿੰਦਾ ਅਤੇ ਰੇਹੜੀ ਭੇਜ ਦਿੰਦਾ।
ਠੀਕ ਹੈ ਜੀ,
ਹਾਂਜੀ ਹਾਂ, ਮਤਲਬ ਕਿ ਸਾਡੇ ਲਵੇ ਮਾੜਾ ਕੰਮ ਨਹੀਂ ਕਰਦੇ ਅਸੀਂ।
ਹਾਂ,
ਅਸੀਂ ਸ਼ੁਰੂ ਤੋਂ ਸਾਡਾ ਇਹੀ ਲਾਈਨ ਆ ਵੀ ਅਸੀਂ ਕੰਮ ਵਧੀਆ ਕਰੋ, ਮਤਲਬ ਘਟੀਆ ਨਹੀਂ ਕਰਦੇ।
ਠੀਕ ਹੈ। ਤੇ ਲਓ ਜੀ, ਇਹਨਾਂ ਦੇ ਕਹਿਣ ਦਾ ਇਹ ਮਤਲਬ ਹੈ ਵੀ ਇਹ ਲੰਮਾ ਸਮਾਂ ਵਰਤੋਂ ਚ ਲਿਆਉਣ ਵਾਲੀ ਚੀਜ਼ ਹੈ।
ਹੈ। ਹਾਂ।
ਜੇਕਰ ਜੇਕਰ ਆਪਾਂ ਵੀ ਮਾੜੀ ਲੈ ਲਾਂਗੇ ਜਾਂ ਭੈੜੀ ਹਲਕੀ ਲੈ ਲਾਂਗੇ ਤਾਂ ਉਹ ਸਮੇਂ ਤੋਂ ਪਹਿਲਾਂ ਟੁੱਟ ਜੂਗੀ। ਤੇ ਇਹਨਾਂ ਦੇ ਕਹਿਣ ਦਾ ਇਹ ਮਤਲਬ ਹੈ ਵੀ ਅਸੀਂ ਇਹਦੇ ਵਿੱਚ ਐਡਾ ਹੈਵੀ ਮਟੀਰੀਅਲ ਲਾਇਆ ਵੀ ਸਾਰਾ ਕੰਮ ਤਸੱਲੀ ਬਖਸ਼ ਕੀਤਾ ਹੋਇਆ ਵੀ ਇਹ ਜਿਹੜੀ ਰੇਹੜੀ ਹੈ ਵੀ ਇਹ ਲੰਮਾ ਸਮਾਂ ਚੱਲੂਗੀ, ਕਿਉਂਕਿ ਫਿਰ ਉਹੀ ਗੱਲ ਹੁੰਦੀ ਹੈ ਨਾ, ਜੇਕਰ ਹੈਵੀ ਸਮਾਨ ਲਾਇਆ ਹੋਊਗਾ, ਮੋਟੀ ਚਾਦਰ, ਵਧੀਆ ਕੰਮ, ਥੱਲੇ ਐਂਗਲ ਵਗੈਰਾ, ਟਾਇਰ, ਫਿਰ ਅਗਲਾ ਮਾਲ ਮੁੱਲ ਤਾਂ ਬਾਈ ਜੀ ਲਊਗਾ, ਕਿਉਂਕਿ ਕੋਈ ਵੀ ਇਹ ਕੰਮ ਕਰਦਾ ਵੀ ਉਹਨੇ ਪ੍ਰੋਫਿਟ ਤਾਂ ਵਿੱਚੋਂ ਲੈਣਾ ਹੀ ਆ, ਫ੍ਰੀ ਤਾਂ ਕੋਈ ਵੀ ਨਹੀਂ ਕਰਕੇ ਦਿੰਦਾ।
ਹੂੰ ਹਾਂਜੀ। ਬਿਲਕੁਲ।
ਇਸ ਕਰਕੇ ਤੇ ਇਹਨਾਂ ਦੀ ਰੇਹੜੀ ਹੈ ਜਿਹੜੀ, ਉਹਦਾ ਰੇਟ ਵੀ ਜਿਹੜਾ ਹੈਵੀ ਹੈ। ਹੈਵੀ ਵੀ ਕੀ ਹੈ, ਬਿਲਕੁਲ ਸਹੀ ਜਾਇਜ਼ ਰੇਟ ਹੈ।
ਅੱਠ ਹਜ਼ਾਰ
ਤੇ ਬਾਕੀ ਅੰਕਲ ਜੀ ਹੁਣ ਪੁੱਛ ਲਿਆ, ਜਿਵੇਂ ਕੋਈ ਜੈ ਮਤਲਬ ਜਮਾ ਜਾਇਜ਼ ਕਿੰਨੇ ਤੇ ਦੇ ਦੋਗੇ ਜੀ ਏਕੜ ਕੋਈ ਗੱਲ?
ਉਹ ਮਤਲਬ ਹੈ ਜੀ, ਮੌਕੇ 'ਤੇ ਲੈਸ ਹੋ ਜਾਊਗਾ। ਮੌਕੇ 'ਤੇ ਆਪਾਂ ਜੀ ਅੱਠ ਹਜ਼ਾਰ ਮੰਗਿਆ, ਆਪਾਂ ਮੌਕੇ 'ਤੇ ਆਪਾਂ ਲੈਸ ਕਰਕੇ ਦੇ ਦਾਂਗੇ ਰੇਟ। ਹਾਂ, ਕੋਈ ਇਹ ਨਹੀਂ ਹੈਗਾ ਵੀ ਆਪਾਂ ਨੇ ਅੜ ਕੇ ਉਨੇ ਹੀ ਲੈਣੇ ਨੇ, ਤੇ ਮੌਕੇ 'ਤੇ ਲੈਸ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਨਾ, ਠੀਕ ਹੈ ਜੀ, ਲੈਸ ਕਰਕੇ ਦੇ ਦੋਗੇ,
ਹਾਂ, ਬਾਕੀ ਚੀਜ਼ ਦਾ ਵੀ ਲਾਵਾਂਗੇ ਉਹੀ ਦੇਵਾਂਗੇ, ਕਹਿ ਕੇ ਦੇਵਾਂਗੇ।
ਕਹਿ ਕੇ ਦਵਾਂਗੇ, ਜਾਣੀ ਕਿ ਕੰਮ ਜਿਹੜਾ ਉਹ ਇੱਕ ਨੰਬਰ ਹੋਊਗਾ ਜਿਹੜਾ ਕਿਹਾ ਹੋਏਗਾ
ਹਾਂ, ਬਾ ਜੋ ਚੀਜ਼ ਲੱਗੀ ਵੀ ਹੋਊਗੀ ਉਹੀ ਹੋਏਗੀ, ਇਹ ਨਹੀਂ ਹੈਗਾ ਵੀ ਲਾਉਣਾ ਕੁਛ ਦੇਣਾ ਕੁਛ।
ਦੇਣਾ ਕੁਛ। ਸਹੀ, ਠੀਕ ਹੈ ਜੀ,
ਹਾਂ, ਉਹ ਕੰਮ ਨਹੀਂ ਹੋਏਗਾ ਆਪਣੇ ਲਵੇ। ਸਾਡਾ ਸ਼ੁਰੂ ਤੋਂ ਇਹੀ ਕੰਮ ਹੈ ਦੁਕਾਨਦਾਰੀ 'ਚ, ਕੰਮ ਜਿਹੜਾ ਲਾਉਣਾ ਹੈ ਉਹੀ ਲਾਉਣਾ ਆਪਾਂ ਨੇ, ਮਾੜੀ ਚੀਜ਼ ਨਹੀਂ ਲਾ ਕੇ ਦੇਣੀ।
ਠੀਕ ਹੈ ਜੀ, ਠੀਕ ਹੈ ਜੀ, ਮਾੜੀ ਚੀਜ਼ ਨਹੀਂ ਦੇਣੀ। ਤੇ ਹੁਣ ਆਪਾਂ ਪੁੱਛਦੇ ਆ ਬਾਈ ਜੀ ਹੋਰਾਂ ਕੋਲ ਇਹਨਾਂ ਦਾ ਨੰਬਰ ਤੇ ਐਡਰੈਸ। ਤੇ ਬਾਈ ਜੀ ਕੀ ਹੈ ਨੰਬਰ ਆਪਣਾ? ਵਿੱਚ ਨੰਬਰ ਦੱਸ ਦਿਓ ਜੇਕਰ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਏ ਤੇ ਕੋਈ ਇੱਥੋਂ ਸਮਾਨ ਖਰੀਦਣਾ ਹੋਏ ਜੀ।
ਹਾਂਜੀ ਬਾਈ, ਆਪਣਾ ਨੰਬਰ ਹੈਗਾ ਵੀਰ ਜੀ ਚੁਰਾਨਵੇਂ ਛੇ ਸੌ ਇਕਵੰਜਾ ਬਵੰਜਾ ਚਾਰ ਸੌ ਬਾਰਾਂ ਜੀ, ਅਠੱਤਰ ਉਣਾਨਵੇਂ ਦਸ ਤਰਾਨਵੇਂ ਅਠਾਰਾਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਇਹ ਹੈ ਜੀ ਬਾਈ ਜੀ ਹੋਰਾਂ ਦਾ ਨੰਬਰ। ਤੇ ਇਹ ਜਿਹੜੀ ਬਾਈ ਜੀ, ਬਾਈ ਜੀ ਆਪਣਾ ਐਡਰੈਸ ਵੀ ਦੇ ਦਿਓ ਜੀ ਦੁਕਾਨ ਦਾ।
ਬਾਈ, ਆਪਣਾ ਐਡਰੈਸ ਹੈਗਾ ਭਵਾਨੀਗੜ੍ਹ ਰੋਡ ਸਮਾਣਾ ਜੀ, ਨੀਅਰ ਬਾਏ ਚੱਕੀਆਂ ਜੀ।
ਠੀਕ ਹੈ, ਬਾਈ ਜੀ ਹੁਰੀ ਕਹਿੰਦੇ ਭਵਾਨੀਗੜ੍ਹ ਰੋਡ ਤੇ ਇਹਨਾਂ ਦੀ ਬਾਈ ਜੀ ਹੋਰਾਂ ਦੀ ਦੁਕਾਨ ਹੈ ਤੇ ਨੇੜੇ ਚੱਕੀ ਹੈ।
ਹਾਂਜੀ,
ਤੇ ਬਾਈ ਜੀ ਹੋਰਾਂ ਨਾਲ ਜੇ ਕਿਸੇ ਨੇ ਸੰਪਰਕ ਕਰਨਾ ਹੋਏ ਤੇ ਬਾਈ ਜੀ ਹੋਰਾਂ ਨੇ ਨੰਬਰ ਦੇਤਾ ਕਰਕੇ ਤੇ ਇਹਨਾਂ ਕੋਲ ਸਮਾਨ ਖਰੀਦ ਸਕਦਾ ਹੈ। ਤੇ ਬਹੁਤ ਹੀ ਵਧੀਆ ਤਸੱਲੀ ਬਖਸ਼ ਰੇਹੜੀਆਂ ਜਾਂ ਹੋਰ ਵੀ ਸਮਾਨ ਤਿਆਰ ਕਰਦੇ ਨੇ ਜੀ। ਤੇ ਹੁਣ ਦਿਓ ਜੀ ਇਜਾਜ਼ਤ, ਤੇ ਨਵਾਂ ਬਲੌਗ ਲੈ ਕੇ ਛੇਤੀ ਹਾਜ਼ਰ ਹੋਵਾਂਗੇ।
ਸਤਿ ਸ਼੍ਰੀ ਅਕਾਲ ਜੀ।
ਚੰਗਾ ਬਾਈ ਜੀ, ਧੰਨਵਾਦ ਜੀ। ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।